ਜੋ ਕੰਮ ਬੰਬੇ ਦਾ ਫਿਲਮੀ ਐਕਟਰ Akshay Kumar Punjab ਲਈ ਕਰ ਗਿਆ, ਉਹ ਕੰਮ ਤਾਂ ਪੰਜਾਬ ਦੇ ਮਸ਼ਹੂਰ ਐਕਟਰ ਤੇ ਨਾਲ ਫਿਲਮਾਂ ਦੇ ਵੱਡੇ ਐਕਟਰ ਵੀ ਨਹੀਂ ਕਰ ਸਕੇ। ਬੜੀ ਤਰਾਸਦੀ ਹੈ ਪੰਜਾਬ ਲਈ ਕਿ ਪੰਜਾਬ ਦਾ ਹੀ ਖਾਂਦੇ ਨੇ, ਪੰਜਾਬ ਤੋਂ ਹੀ ਫਿਲਮਾਂ ਪ੍ਰਮੋਸ਼ਨ ਕਰਵਾਉਂਦੇ ਨੇ ਤੇ ਪੰਜਾਬ ਦੇ ਵਿੱਚੋਂ ਪੈਸਾ ਕਮਾਉਂਦੇ ਨੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ। ਦੱਸ ਦਈਏ ਕਿ ਬੀਤੇ ਦਿਨੀ ਮਸ਼ਹੂਰ ਗਾਇਕਾ ਤੇ ਨਾਲ ਪਦਮ ਸ਼੍ਰੀ ਗੁਰਮੀਤ ਬਾਵਾ ਦੀ ਧੀ ਗਲੋਰੀ ਬਾਵਾ ਨੇ ਇੱਕ ਵੀਡੀਓ ਜਾਰੀ ਕੀਤੀ ਸੀ ਕਿ ਮੈਨੂੰ ਕੰਮ ਨਹੀਂ ਮਿਲ ਰਿਹਾ, ਦੂਜੇ ਪਾਸੇ ਮੇਰੇ ਘਰ ਦੀ ਹਾਲਤ ਖਸਤਾ ਹੋ ਚੁੱਕੀ ਹੈ, ਜਿਸ ਤੋਂ ਬਾਅਦ ਵੀਡੀਓ ਬਹੁਤ ਵਾਇਰਲ ਹੋਈਆਂ। ਕਾਫੀ ਦਿਨ ਬੀਤੇ ਪਰ ਪੰਜਾਬ ਦਾ ਕੋਈ ਵੀ ਸਿੰਗਰ ਤੇ ਨਾਲ ਪੰਜਾਬ ਦਾ ਕੋਈ ਐਕਟਰ ਉਸ ਮਹਾਨ ਗਾਇਕਾ ਦੀ ਧੀ ਨਾਲ ਨਹੀਂ ਖੜ ਸਕਿਆ। ਪਰ ਜਦੋਂ ਬੰਬੇ ਦੇ ਮਸ਼ਹੂਰ ਐਕਟਰ Akshay Kumar ਤੱਕ ਉਹ ਵੀਡੀਓ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਹੀ Akshay Kumar ਨੇ ਗੁਰਮੀਤ ਬਾਵਾ ਦੀ ਧੀ ਗਲੋਰੀ ਬਾਵਾ ਦੇ ਖਾਤੇ ਦੇ ਵਿੱਚ ਪੱਚੀ ਲੱਖ ਰੁਪਇਆ ਪਾ ਦਿੱਤਾ। ਵੱਡੀ ਗੱਲ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਪੰਜਾਬ ਲਈ ਹਿੱਕ ਤਾਣ ਖੜ ਗਿਆ Akshay Kumar, ਜਿੱਥੇ ਕਿ ਖੜਨਾ ਸਾਡੇ ਪੰਜਾਬ ਦੇ ਪੰਜਾਬੀ ਐਕਟਰਾਂ ਨੂੰ ਤੇ ਨਾਲ ਪੰਜਾਬੀ ਫਿਲਮਾਂ ਦੇ ਕਲਾਕਾਰਾਂ ਨੂੰ ਚਾਹੀਦਾ ਸੀ, ਪਰ ਕਿਸੇ ਨੇ ਵੀ ਆਣ ਕੇ ਪੰਜ ਰੁਪਏ ਵੀ ਉਸ ਗੁਰਮੀਤ ਬਾਵਾ ਮਹਾਨ ਗਾਇਕਾ ਦੀ ਧੀ ਨੂੰ ਨਹੀਂ ਦੇ ਸਕੇ। ਪਰ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ ਆਪਣੀ ਤਨਖਾਹ ਦੇ ਵਿੱਚੋਂ ਇੱਕ ਲੱਖ ਰੁਪਈਆ ਤੇ ਨਾਲ ਅੰਮ੍ਰਿਤਸਰ ਦੇ ਸੀਨੀਅਰ ਅਧਿਕਾਰੀਆਂ ਵੱਲੋਂ ਵੀ ਮਦਦ ਕੀਤੀ ਹੈ। ਪਰ ਗਾਇਕਾਂ ਦੇ ਨਾਲ ਗਾਇਕਾਂ ਨੂੰ ਸਭ ਤੋਂ ਪਹਿਲਾਂ ਖੜਨਾ ਚਾਹੀਦਾ ਸੀ, ਪਰ ਬਹੁਤ ਹੀ ਸ਼ਰਮ ਵਾਲੀ ਗੱਲ ਹੈ, ਪੰਜਾਬ ਲਗਾਤਾਰ ਹੁਣ Akshay Kumar ਦਾ ਕਰਜ਼ਾਈ ਰਹੇਗਾ, ਜਿਸ ਨੇ ਗੁਰਮੀਤ ਬਾਵਾ ਦੀ ਧੀ ਦੀ ਬਾਂਹ ਫੜ ਲਈ, ਜਿਸ ਨੇ ਆਪਣੀ ਭੈਣ ਬਣਾਇਆ ਗਲੋਰੀ ਬਾਵਾ ਨੂੰ। ਤੇ ਗਲੋਰੀ ਬਾਵਾ ਨੇ ਵੀ ਵੀਡੀਓ ਜਾਰੀ ਕਰਕੇ ਕਹਿ ਦਿੱਤਾ ਕਿ Akshay Kumar ਅੱਜ ਤੋਂ ਬਾਅਦ ਮੇਰਾ ਭਰਾ ਹੈ ਤੇ ਮੇਰੀ ਤਮੰਨਾ ਹੈ ਕਿ ਮੈਂ ਰੱਖੜੀ ਬੰਨ੍ਹਣੀ ਆਪਣੇ ਭਰਾ ਨੂੰ, ਜਿਹਨੇ ਮੈਨੂੰ ਡੁੱਬਦੀ ਹੋਈ ਨੂੰ ਕਿਨਾਰਾ ਦਿੱਤਾ ਹੈ। ਗਲੋਰੀ ਦੇਵੀ ਨੇ ਹੋਰ ਕੁਛ ਨਹੀਂ ਮੰਗਿਆ ਸੀ ਪੰਜਾਬੀ ਦੇ ਸਿੰਗਰਾਂ ਤੋਂ, ਨਾ ਤੀ ਪੈਸੇ ਮੰਗੇ ਸੀ, ਨਾ ਹੀ ਕੋਈ ਵੱਡਾ ਘਰ ਮੰਗਿਆ ਸੀ, ਨਾ ਕੋਈ ਵੱਡੀ ਗੱਡੀ ਮੰਗੀ ਸੀ। ਪਰ ਪੰਜਾਬ ਦੇ ਰਹਿਣ ਵਾਲੇ ਵੱਡੇ ਕਲਾਕਾਰ ਜਿਹੜੇ ਕਹਿੰਦੇ ਨੇ ਕਿ ਸਾਡੀ ਫਿਲਮ ਨੇ ਕਰੋੜਾਂ ਦਾ ਕਾਰੋਬਾਰ ਕਰ ਲਿਆ, ਮੇਰੇ ਗੀਤ ਨੂੰ ਇੰਨੇ ਵਿਊ ਮਿਲ ਗਏ, ਮਿਲੀਅਨ ਤੋਂ ਮਿਲੀਅਨ ਹੋ ਚੁੱਕੇ ਨੇ, ਪਰ ਕਿਸੇ ਨੂੰ ਇਹ ਨਹੀਂ ਆਖਿਆ ਕਿ ਹਾਂ ਆਣ ਕੇ ਤੁਸੀਂ ਗਲੋਰੀ ਬਾਵਾ ਦੇ ਘਰ ਆਣ ਕੇ ਮਦਦ ਕਰ ਦਿਓ। ਕਿਸੇ ਨੇ ਇੱਕ ਪੋਸਟ ਤੱਕ ਨਹੀਂ ਪਾਈ। ਬੜੀ ਸ਼ਰਮ ਦੀ ਗੱਲ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ। ਪੰਜਾਬ ਦੇ ਲੋਕ ਇਹਨਾਂ ਗਾਇਕਾਂ ਨੂੰ ਚੜਾਉਣ ਵਾਲੇ ਨੇ, ਪੰਜਾਬ ਦੇ ਲੋਕ ਹੀ ਇਹਨਾਂ ਨੂੰ ਗਾਇਕਾਂ ਤੋਂ ਐਕਟਰ ਬਣਾਉਣ ਵਾਲੇ ਨੇ, ਪਰ ਕਿਸੇ ਨੇ ਉਸ ਧੀ ਦਾ ਹਾਲ ਨਹੀਂ ਪੁੱਛਿਆ। ਪਰ ਤੁਸੀਂ ਦੇਖੋ ਵੱਡੀ ਗੱਲ ਤਾਂ ਉਦੋਂ ਸੁਣਨ ਨੂੰ ਮਿਲੀ ਹੈ ਜਦੋਂ ਗਲੋਰੀ ਦੇਵੀ ਨੇ ਕੱਲ ਵੀਡੀਓ ਜਾਰੀ ਕੀਤੀ, ਜਦੋਂ ਅਕਸ਼ੇ ਕੁਮਾਰ ਧੰਨਵਾਦ ਕੀਤਾ ਸੀ, ਤਾਂ ਪੱਤਰਕਾਰਾਂ ਨੂੰ ਆਖ ਰਹੀ ਹੈ ਗਲੋਰੀ ਬਾਵਾ ਕਿ ਮੇਰਾ ਕੋਈ ਵੀ ਰੋਸ Punjab ਦੇ ਸਿੰਗਰਾਂ ਤੇ ਨਾਲ Punjab ਦੇ ਗਾਇਕਾਂ ਨਾਲ ਨਹੀਂ। ਤੁਸੀਂ ਦੇਖੋ ਕਿ ਕਿਸੇ ਨੇ ਮਦਦ ਵੀ ਨਹੀਂ ਕੀਤੀ, ਫੇਰ ਵੀ ਉਹਨਾਂ ਨੂੰ ਕੋਈ ਮਾੜਾ ਚੰਗਾ ਨਹੀਂ ਕਿਹਾ, ਉਹਨਾਂ ਧੰਨਵਾਦ ਹੀ ਕੀਤਾ ਤੇ ਉਹਨਾਂ ਨੂੰ ਇਹ ਕਿਹਾ ਕਿ ਕਿਤੇ ਨਾ ਕਿਤੇ ਕੰਮ ਤੇ ਬਿਜ਼ੀ ਹੋਣੇ ਤਾਂ ਕਰਕੇ ਮੇਰੇ ਨਾਲ ਨਹੀਂ ਖੜੇ। ਪਰ ਇੰਨਾ ਕਿੰਨਾ ਕੁ ਬੰਦਾ ਬਿਜ਼ੀ ਹੋ ਸਕਦਾ ਜਿਹੜਾ ਆਪਣੇ ਨਾਲ ਦੇ ਫੀਲਡ ਦੇ ਵਿੱਚ ਗਾਇਕ ਜਿਹੜੇ ਮਸ਼ਹੂਰ ਹੋ ਚੁੱਕੇ, ਜਿਨ੍ਹਾਂ ਨੂੰ ਪਦਮ ਸ਼੍ਰੀ ਅਵਾਰਡ ਮਿਲ ਚੁੱਕੇ ਨੇ, ਤੇ ਉਹਨਾਂ ਗਾਇਕਾਂ ਨੂੰ ਭੁੱਲ ਗਏ ਨੇ। ਤੇ ਉਹਨਾਂ ਗਾਇਕਾਂ ਨੇ ਜਿਨ੍ਹਾਂ ਨੇ Punjab ਦਾ ਨਾਮ ਰੋਸ਼ਨ ਕੀਤਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਗਾਇਕੀ ਦਾ ਲੋਹਾ ਮਨਾਇਆ, ਪਰ ਉਹਨਾਂ ਗਾਇਕਾਂ ਦੇ ਉੱਤੇ ਜਦੋਂ ਮਾੜਾ ਸਮਾਂ ਆਉਂਦਾ ਹੈ ਤਾਂ ਪਹਿਲਾਂ ਵੀ ਇਦਾਂ ਦੇ ਗਾਇਕਾਂ ਦੇ ਕਈ ਬੇਟੇ ਤੇ ਨਾਲ ਐਕਟਰ ਵੱਡੀਆਂ ਬਿਮਾਰੀਆਂ ਦੇ ਨਾਲ ਇਸ ਸੰਸਾਰ ਨੂੰ ਅਲਵਿਦਾ ਆਖ ਗਏ, ਪਰ ਕਿਸੇ Punjab ਦੇ ਸਿੰਗਰ ਨੇ ਕਿਸੇ ਆਪਣੇ ਪੰਜਾਬੀ ਉਸ ਸਿੰਗਰ ਦੀ ਬਾਂਹ ਨਹੀਂ ਫੜੀ ਜਿਹੜਾ ਮੁਸ਼ਕਲ ਸਮੇਂ ਦੇ ਵਿੱਚ ਹੋਵੇ। ਪਰ Akshay Kumar ਨੇ ਵੱਡਾ ਕੰਮ ਕਰ ਦਿੱਤਾ, ਜਿਸ ਨੂੰ ਲੈ ਕੇ ਲਗਾਤਾਰ ਲੋਕ Akshay Kumar ਨੂੰ ਦੁਆਵਾਂ ਦੇ ਰਹੇ ਨੇ ਕਿ ਜੋ Punjab ਦੇ ਨਾਲ ਖੜ ਗਿਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕਿਤੇ ਨਾ ਕਿਤੇ ਗਲੋਰੀ ਦੇਵੀ ਬਾਵਾ ਨੇ ਜੋ ਮੰਗ ਰੱਖੀ ਹੈ ਕਿ ਮੈਨੂੰ ਕੰਮ ਮਿਲ ਜੇ, ਮੈਨੂੰ ਗਾਇਕੀ ਦਾ ਕੰਮ ਕਰਨਾ ਹੈ, ਮੈਨੂੰ ਫਿਲਮਾਂ ਦੇ ਵਿੱਚ ਕੰਮ ਕਰਨਾ, ਕਿ ਮੈਂ ਕੰਮ ਕਰਕੇ ਅੱਗੇ ਵਧਣਾ ਚਾਹੁੰਦੀ ਹਾਂ। ਪਰ ਤੁਸੀਂ ਦੇਖੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਲੋਕਾਂ ਨੇ ਗਲੋਰੀ ਬਾਵਾ ਨੂੰ ਹੌਸਲਾ ਦਿੱਤਾ ਹੈ ਕਿ ਤੁਸੀਂ ਘਬਰਾਓ ਨਾ, ਪੂਰਾ ਦੇਸ਼ ਤੁਹਾਡੇ ਨਾਲ ਹੈ, ਵਿਦੇਸ਼ਾਂ ਦੇ ਵਿੱਚ ਬੈਠੇ ਐਨ ਆਰ ਆਈ ਤੁਹਾਡੇ ਨਾਲ ਨੇ, ਜਲਦੀ ਤੁਹਾਡੇ ਸ਼ੋਅ ਵਿਦੇਸ਼ਾਂ ਦੇ ਵਿੱਚ ਲਵਾਵਾਂਗੇ। ਪਰ Punjab ਦੇ ਸਿੰਗਰਾਂ ਨੂੰ ਚਾਹੀਦਾ ਸੀ ਕਿ ਸਭ ਤੋਂ ਪਹਿਲਾਂ ਆਪਣੇ ਤੌਰ ਤੇ ਉਸਦੀ ਮਦਦ ਕਰਦੇ। ਬੰਬੇ ਦੇ ਫਿਲਮੀ ਐਕਟਰਾਂ ਨੂੰ ਤਾਂ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ ਅਗਰ Punjab ਦੇ ਜਾਂ Punjab ਦੇ ਗਾਇਕ ਜਾਂ ਫਿਰ Punjab ਦੇ ਲੋਕ ਉਸ ਧੀ ਦੇ ਨਾਲ ਖੜ ਜਾਂਦੇ। ਤਾਂ ਐਦਾਂ ਦੇ ਹੋਰ ਵੀ ਜਦੋਂ ਕੋਈ ਸਿੰਗਰ ਜਾਂ ਕੋਈ ਆਮ ਬੰਦਾ ਮੁਸ਼ਕਲ ਦੇ ਵਿੱਚ ਹੁੰਦਾ ਤਾਂ ਉਸਦੇ ਨਾਲ ਜ਼ਰੂਰ ਖੜਨਾ ਚਾਹੀਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ Akshay Kumar ਤੱਕ ਤੇ ਨਾਲ Punjab ਦੇ ਸਿੰਗਰਾਂ ਤੱਕ ਜ਼ਰੂਰ ਪਹੁੰਚਾ ਦਿਓ, ਜਿਸ ਦੇ ਨਾਲ ਕਿ ਉਹਨਾਂ ਨੂੰ ਪਤਾ ਲੱਗ ਸਕੇ ਤੇ Akshay Kumar ਨੂੰ ਵੀ ਉਸਦਾ ਜੋ Punjab ਲਈ ਕੀਤਾ ਹੈ ਉਸ ਦਾ ਧੰਨਵਾਦ ਵੀ ਇਸ ਵੀਡੀਓ ਰਾਹੀਂ ਪਹੁੰਚ ਸਕੇ। ਧੰਨਵਾਦ।